ਜੈ ਸ਼੍ਰੀ ਰਾਮ ਜੀ। ਇਹ ਵੀਡੀਓ ਮੇਰੇ ਅੰਮ੍ਰਿਤਸਰ ਦੇ ਦੁਕਾਨਦਾਰ ਭਰਾਵਾਂ ਵਾਸਤੇ ਹੈਗੀ ਜੇ। ਇਹ ਲੇਡੀਜ਼ ਜਿਹੜੀ ਖੜੀ ਹੈ, ਜਿਹਨੇ ਪੀਚ ਕਲਰ ਦਾ ਸਵੈਟਰ ਤੇ ਰੈੱਡ ਕਲਰ ਦਾ ਚੈੱਕ ਸੂਟ ਪਾਇਆ ਹੈ, ਇਹ ਚੋਰ ਹੈਗੀ ਹੈ। ਇਹਨੇ ਦੇਖੋ, ਸਾਡੀ ਦੁਕਾਨ ਤੋਂ ਪੀਚ ਕਲਰ ਦਾ ਸੂਟ ਆਪਣੀ ਸ਼ਾਲ ਰੱਖ ਕੇ ਪੀਸ ਚੁੱਕ ਲਿਆ। ਦੇਖੋ ਧਿਆਨ ਨਾਲ। ਇਹ ਦੁਕਾਨਾਂ ਦੁਕਾਨਾਂ ਤੇ ਜਾ ਕੇ ਇਹ ਚੋਰੀਆਂ ਕਰਦੀ ਹੈ। ਅੱਜ ਇਹ ਬਾਜ਼ਾਰ ਟੋਕਰਿਆਂ ਅੰਮ੍ਰਿਤਸਰ ਦੇ ਵਿੱਚ ਜੰਨਤ ਐਕਸਕਲੂਸਿਵ ਨਾਂ ਦੀ ਦੁਕਾਨ ਤੇ ਚੋਰੀ ਕੀਤੀ ਇਹਨੇ। ਇਹਨੂੰ ਧਿਆਨ ਨਾਲ ਦੇਖੋ, ਇਹਦੀ ਵੀਡੀਓ ਵਾਇਰਲ ਕਰੋ ਤਾਂ ਕਿ ਇਹ ਬਾਕੀ ਦੁਕਾਨਦਾਰਾਂ ਨਾਲ ਇਹ ਕੁਛ ਨਾ ਕਰ ਸਕੇ। ਨਾਲੇ ਇਹਦੇ ਰਿਸ਼ਤੇਦਾਰਾਂ ਨੂੰ ਤੇ ਨਾਲੇ ਇਹਦੇ ਘਰ ਵਾਲਿਆਂ ਨੂੰ ਵੀ ਪਤਾ ਲੱਗੇ ਕਿ ਇਹ ਔਰਤ ਬਾਜ਼ਾਰ ਵਿੱਚ ਜਾ ਕੇ ਕੀ ਕਰਤੂਤਾਂ ਕਰਦੀ ਹੈ। ਧੰਨਵਾਦ ਜੀ। ਜੈ ਸ਼੍ਰੀ ਰਾਮ ਜੀ। ਇਹ ਵੀਡੀਓ ਮੇਰੇ ਅੰਮ੍ਰਿਤਸਰ ਦੇ ਦੁਕਾਨਦਾਰ ਭਰਾਵਾਂ ਵਾਸਤੇ ਹੈਗੀ ਜੇ। ਇਹ ਲੇਡੀਜ਼ ਜਿਹੜੀ ਖੜੀ ਹੈ, ਜਿਹਨੇ ਪੀਚ ਕਲਰ ਦਾ ਸਵੈਟਰ ਤੇ ਰੈੱਡ ਕਲਰ ਦਾ ਚੈੱਕ ਸੂਟ ਪਾਇਆ ਹੈ, ਇਹ ਚੋਰ ਹੈਗੀ ਹੈ। ਇਹਨੇ ਦੇਖੋ, ਸਾਡੀ ਦੁਕਾਨ ਤੋਂ ਪੀਚ ਕਲਰ ਦਾ ਸੂਟ ਆਪਣੀ ਸ਼ਾਲ ਰੱਖ ਕੇ ਪੀਸ ਚੁੱਕ ਲਿਆ। ਦੇਖੋ ਧਿਆਨ ਨਾਲ। ਇਹ ਦੁਕਾਨਾਂ ਦੁਕਾਨਾਂ ਤੇ ਜਾ ਕੇ ਇਹ ਚੋਰੀਆਂ ਕਰਦੀ ਹੈ। ਅੱਜ ਇਹ ਬਾਜ਼ਾਰ ਟੋਕਰਿਆਂ ਅੰਮ੍ਰਿਤਸਰ ਦੇ ਵਿੱਚ ਜੰਨਤ ਐਕਸਕਲੂਸਿਵ ਨਾਂ ਦੀ ਦੁਕਾਨ ਤੇ ਚੋਰੀ ਕੀਤੀ ਇਹਨੇ। ਇਹਨੂੰ ਧਿਆਨ ਨਾਲ ਦੇਖੋ, ਇਹਦੀ ਵੀਡੀਓ ਵਾਇਰਲ ਕਰੋ ਤਾਂ ਕਿ ਇਹ ਬਾਕੀ ਦੁਕਾਨਦਾਰਾਂ ਨਾਲ ਇਹ ਕੁਛ ਨਾ ਕਰ ਸਕੇ। ਨਾਲੇ ਇਹਦੇ ਰਿਸ਼ਤੇਦਾਰਾਂ ਨੂੰ ਤੇ ਨਾਲੇ ਇਹਦੇ ਘਰ ਵਾਲਿਆਂ ਨੂੰ ਵੀ ਪਤਾ ਲੱਗੇ ਕਿ ਇਹ ਔਰਤ ਬਾਜ਼ਾਰ ਵਿੱਚ ਜਾ ਕੇ ਕੀ ਕਰਤੂਤਾਂ ਕਰਦੀ ਹੈ। ਧੰਨਵਾਦ ਜੀ। ਜੈ ਸ਼੍ਰੀ ਰਾਮ ਜੀ। ਇਹ ਵੀਡੀਓ ਮੇਰੇ ਅੰਮ੍ਰਿਤਸਰ ਦੇ ਦੁਕਾਨਦਾਰ ਭਰਾਵਾਂ ਵਾਸਤੇ ਹੈਗੀ ਜੇ। ਇਹ ਲੇਡੀਜ਼ ਜਿਹੜੀ ਖੜੀ ਹੈ, ਜਿਹਨੇ ਪੀਚ ਕਲਰ ਦਾ ਸਵੈਟਰ ਤੇ ਰੈੱਡ ਕਲਰ ਦਾ ਚੈੱਕ ਸੂਟ ਪਾਇਆ ਹੈ, ਇਹ ਚੋਰ ਹੈਗੀ ਹੈ। ਇਹਨੇ ਦੇਖੋ, ਸਾਡੀ ਦੁਕਾਨ ਤੋਂ ਪੀਚ ਕਲਰ ਦਾ ਸੂਟ ਆਪਣੀ ਸ਼ਾਲ ਰੱਖ ਕੇ ਪੀਸ ਚੁੱਕ ਲਿਆ। ਦੇਖੋ ਧਿਆਨ ਨਾਲ। ਇਹ ਦੁਕਾਨਾਂ ਦੁਕਾਨਾਂ ਤੇ ਜਾ ਕੇ ਇਹ ਚੋਰੀਆਂ ਕਰਦੀ ਹੈ। ਅੱਜ ਇਹ ਬਾਜ਼ਾਰ ਟੋਕਰਿਆਂ ਅੰਮ੍ਰਿਤਸਰ ਦੇ ਵਿੱਚ ਜੰਨਤ ਐਕਸਕਲੂਸਿਵ ਨਾਂ ਦੀ ਦੁਕਾਨ ਤੇ ਚੋਰੀ ਕੀਤੀ ਇਹਨੇ। ਇਹਨੂੰ ਧਿਆਨ ਨਾਲ ਦੇਖੋ, ਇਹਦੀ ਵੀਡੀਓ ਵਾਇਰਲ ਕਰੋ ਤਾਂ ਕਿ ਇਹ ਬਾਕੀ ਦੁਕਾਨਦਾਰਾਂ ਨਾਲ ਇਹ ਕੁਛ ਨਾ ਕਰ ਸਕੇ। ਨਾਲੇ ਇਹਦੇ ਰਿਸ਼ਤੇਦਾਰਾਂ ਨੂੰ ਤੇ ਨਾਲੇ ਇਹਦੇ ਘਰ ਵਾਲਿਆਂ ਨੂੰ ਵੀ ਪਤਾ ਲੱਗੇ ਕਿ ਇਹ ਔਰਤ ਬਾਜ਼ਾਰ ਵਿੱਚ ਜਾ ਕੇ ਕੀ ਕਰਤੂਤਾਂ ਕਰਦੀ ਹੈ। ਧੰਨਵਾਦ ਜੀ।